ਭੂਆ ਕਹਾਣੀ ਦਾ ਲੇਖਕ ਨਾਨਕ ਸਿੰਘ ਹਨ। ਭੂਆ ਕਹਾਣੀ ਸਾਡੇ ਪੰਜਾਬੀ ਸੱਭਿਆਚਾਰ ਦੀ, ਪੁਰਾਤਨ ਪੰਜਾਬੀ ਸੱਭਿਆਚਾਰ ਦੀ ਇੱਕ ਝਲਕ ਪੇਸ਼ ਕਰਦੀ ਹੈ। ਭੂਆ ਕਹਾਣੀ ਦੇ ਵਿੱਚ ਦੋ ਪਾਤਰ ਮੁੱਖ ਹਨ, ਲੇਖਕ ਜਿਹੜਾ ਕਿ ਭਤੀਜਾ ਹੈ ਭੂਆ ਦਾ, ਤੇ ਭੂਆ ਦੀ ਨੂੰਹ ਤੇ ਭੂਆ, ਤਿੰਨ ਪਾਤਰ ਹਨ। ਇਸ ਦੇ ਵਿਸ਼ੇ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਥੋੜ੍ਹੀ ਜਿਹੀ ਇਸ ਕਹਾਣੀ ਦੀ ਪਿਛੋਕੜ ਦੱਸਣਾ ਚਾਹਾਂਗੀ ਕਿ ਲੇਖਕ ਆਪਣੀ ਭੂਆ ਨੂੰ ਦਸਾਂ ਸਾਲਾਂ ਤੋਂ ਬਾਅਦ ਮਿਲਣ ਵਾਸਤੇ ਜਾਂਦਾ ਹੈ। ਉਸਨੂੰ ਉਹ ਕਿਸੇ ਪਿੰਡ ਦੇ ਵਿੱਚ ਬਰਾਤ 'ਚ ਗਿਆ ਹੁੰਦਾ ਹੈ ਤੇ ਉਸਨੂੰ ਪਤਾ ਲੱਗ ਯਾਦ ਆਉਂਦਾ ਕਿ ਉਸਦੀ ਭੂਆ ਵੀ ਇਸ ਪਿੰਡ ਦੇ ਨੇੜੇ ਵਿਆਹੀ ਹੋਈ ਹੈ। ਤੇ ਜਦੋਂ ਉਹ ਦੋ ਦੋ ਰਾਤਾਂ ਉਸ ਵਿਆਹ ਦੇ ਵਿੱਚ ਰਹਿਣ ਤੋਂ ਬਾਅਦ ਲਗਾਤਾਰ ਭਾਰਾ ਖਾਣਾ ਖਾ ਕੇ ਲੇਖਕ ਦਾ ਮਨ ਕਰਦਾ ਹੈ ਕਿ ਉਹ ਹੁਣ ਥੋੜ੍ਹਾ ਜਿਹਾ ਇਸ ਵਿਆਹ ਤੋਂ ਥੋੜ੍ਹਾ ਕਿਤੇ ਦੂਰ ਜਾਵੇ, ਤਾਂ ਉਹ ਗਰਮੀ ਦੇ ਰੁੱਤ ਤੇ ਪੇਂਡੂ ਵਿਆਹ ਸੀ ਤੇ ਸ਼ਹਿਰ ਵਿੱਚ ਰਹਿਣ ਵਾਲੇ ਬੰਦੇ ਨੂੰ ਜੇ ਦੋ ਚਾਰ ਡੰਗ ਅਜਿਹੇ ਵਿਆਹ ਦੀ ਰੋਟੀ ਖਾਣੀ ਪੈ ਜੇ ਤੇ ਚਾਰ ਚੌਕੇ ਸੋਲਾਂ ਡੰਗ, ਇਸ ਤਰ੍ਹਾਂ ਦੀ ਲੇਖਕ ਨੇ ਗੱਲ ਕੀਤੀ ਹੈ ਕਿ ਉਸ ਨੂੰ ਬਹੁਤ ਔਖਾ ਲੱਗਦਾ ਹੈ। ਇਸੇ ਕਰਕੇ ਲੇਖਕ ਮੁੱਖ ਪਾਤਰ ਦੇ ਤੌਰ ਤੇ ਹੁੰਦਾ, ਉਹ ਆਪਣੇ ਭੂਆ ਦੇ ਪਿੰਡ ਜਾ ਕੇ ਹਲਕਾ ਖਾਣਾ ਖਾਣਾ ਚਾਹੁੰਦਾ ਹੈ ਤੇ ਸ਼ੁਕਰ ਸ਼ੁਕਰ ਕਰਕੇ ਦੋ ਰਾਤਾਂ ਕੱਟ ਕੇ ਤੀਜੇ ਦਿਨ ਉਹ ਆਪਣੀ ਭੂਆ ਦੇ ਪਿੰਡ ਨੂੰ ਤੁਰ ਪਿਆ। ਤੇ ਲੇਖਕ ਯਾਦ ਕਰਦਾ ਕਿ ਉਹਦੀ ਭੂਆ ਜਦੋਂ ਛੋਟਾ ਹੁੰਦਾ ਸੀ ਤਾਂ ਉਹਦੀ ਭੂਆ ਬੜੇ ਪਤਲੇ ਫੁਲਕੇ ਪਕਾ ਕੇ ਖਵਾਇਆ ਕਰਦੀ ਸੀ ਤੇ ਉਸ ਨੂੰ ਉਹੋ ਜਿਹੇ ਫੁਲਕਿਆਂ ਦਾ ਅਹਿਸਾਸ ਹੋ ਰਿਹਾ ਸੀ ਕਿ ਭੂਆ ਦੇ ਕੋਲ ਜਾ ਕੇ ਉਹ ਉਸ ਤਰ੍ਹਾਂ ਦੀ ਰੋਟੀ ਖਾਏਗਾ। ਤੇ ਜਦੋਂ ਉੱਥੇ ਪਹੁੰਚਦਾ ਹੈ ਤਾਂ ਭੂਆ ਉਸਨੂੰ ਪੁੱਛਦੀ ਹੈ, ਕਾਕਾ ਤੂੰ ਕਿੱਥੋਂ ਹੈ? ਕਿਉਂਕਿ ਦਸ ਵਰ੍ਹੇ ਬਾਅਦ ਭੂਆ ਜਦੋਂ ਆਪਣੇ ਭਤੀਜੇ ਨੂੰ ਮਿਲਦੀ ਹੈ ਤੇ ਉਸਨੂੰ ਸਮਝ ਨਹੀਂ ਆਉਂਦੀ ਕਿ ਇਹ ਕੌਣ ਮੁੰਡਾ ਹੈ। ਭੂਆ ਨੂੰ ਨਜ਼ਰ ਵੀ ਉਸਦੀ ਘੱਟ ਹੁੰਦੀ ਹੈ ਤੇ ਉਸਨੂੰ ਜਦੋਂ ਪਤਾ ਲੱਗਦਾ ਕਿ ਉਸਦਾ ਭਤੀਜਾ ਹੈ ਤੇ ਉਹ ਆਪਣੀ ਨੂੰਹ ਨੂੰ ਆਵਾਜ਼ ਮਾਰਦੀ ਹੈ, ਨੀ ਚੰਨਣ ਕੌਰੇ ਕੁੜੇ ਭੱਜ ਕੇ ਆ, ਮੇਰਾ ਮੇਰਾ ਸਿੰਘ ਆਇਆ ਈ ਸੁੱਖ ਨਾਲ, ਵੇ ਮੁੰਡਿਓ ਕੁੜੀਓ ਤੁਹਾਡਾ ਤਾਇਆ ਆਇਆ ਜੀ। ਇੱਥੋਂ ਪੰਜਾਬੀ ਸੱਭਿਆਚਾਰ ਵਿੱਚ ਪ੍ਰਾਹੁਣਾਚਾਰੀ ਦਾ ਪਤਾ ਲੱਗਦਾ ਹੈ ਕਿ ਸਾਰੇ ਪਰਿਵਾਰ ਨੂੰ ਕਿੰਨੀ ਖੁਸ਼ੀ ਹੁੰਦੀ ਹੈ। ਉਸਦੀ ਨੂੰਹ ਭੱਜੀ ਆਉਂਦੀ ਹੈ, ਭੂਆ ਦੇ ਪੋਤਰੀਆਂ ਪੋਤਰੇ ਵੀ ਆ ਜਾਂਦੇ ਆ, ਸਾਰੇ ਉਸਦੇ ਦੁਆਲੇ ਘੇਰਾ ਪਾ ਲੈਂਦੇ ਆ ਤੇ ਬੱਚਿਆਂ ਨੂੰ ਪਹਿਲਾਂ ਉਸਨੇ ਭਾਵੇਂ ਕਦੀ ਨਹੀਂ ਵੇਖਿਆ ਹੁੰਦਾ, ਪਰ ਉਹ ਫਿਰ ਵੀ ਭੂਆ ਕਹੀ ਉਹਨਾਂ ਨੂੰ ਆਖਦੀ ਹੈ, ਤੁਹਾਡਾ ਤਾਇਆ ਹੈ। ਤਾਂ ਲੇਖਕ ਨੂੰ ਇੱਥੇ ਪੰਜਾਬੀ ਪ੍ਰਾਹੁਣਾਚਾਰੀ ਦਾ ਅਹਿਸਾਸ ਹੁੰਦਾ ਹੈ ਕਿ ਉਸਦੀ ਕਿੰਨੀ ਇੱਜ਼ਤ ਹੁੰਦੀ ਹੈ। ਭੂਆ ਉਸਨੂੰ ਪੀੜ੍ਹੀ ਤੇ ਬਿਠਾਉਂਦੀ ਆ, ਉਸਨੂੰ ਦੋਹਾਂ ਹੱਥਾਂ ਨਾਲ ਉਸਦੀ ਪਿੱਠ ਤੇ, ਸਿਰ ਤੇ, ਮੱਥੇ ਤੇ ਪਿਆਰ ਕਰਦੀ ਹੈ ਤੇ ਉਸਨੂੰ ਆਪਣੀ ਨੂੰਹ ਨੂੰ ਕਹਿੰਦੀ ਆ, ਉੱਠ ਕੁੜੇ ਰੋਟੀ ਟੁੱਕ ਦਾ ਆਹਰ ਕਰ, ਮੁੰਡਾ ਭੁੱਖਾ ਹੋਏਗਾ। ਤੇ ਕਹਿ ਕੇ ਭੂਆ ਨੇ ਨੂੰਹ ਨੂੰ ਰਸੋਈ ਵੱਲ ਨਸਾਇਆ ਤੇ ਲੇਖਕ ਨੇ ਬੜਾ ਕਿਹਾ ਕਿ ਉਹ ਵਿਆਹ ਵੇਖ ਕੇ ਆਇਆ, ਉਸਨੂੰ ਰੋਟੀ ਦੀ ਲੋੜ ਨਹੀਂ ਹੈ, ਉਸਨੇ ਮਠਿਆਈ ਖਾਧੀ ਆ, ਉਸਨੇ ਜੰਝ ਤੋਂ ਰੋਟੀ ਖਾਧੀ ਆ, ਵਿਦਾਇਗੀ ਤੋਂ ਰੋਟੀ ਖਾਧੀ ਆ, ਪਰ ਭੂਆ ਨਹੀਂ ਮੰਨੀ।
ਤੇ ਉਸ ਲੇਖਕ ਦੇ ਮਨ 'ਚ ਬਾਰ-ਬਾਰ ਆ ਰਿਹਾ ਸੀ ਕਿ ਉਹ ਮੇਰੇ ਰੱਬਾ, ਇਹ ਰੋਟੀ ਨਾ ਹੀ ਲੈ ਕੇ ਆਉਣ। ਪਰ ਉਹਨੇ ਜਦੋਂ ਵੇਖਿਆ, ਉਸ ਦੀ ਨੂੰਹ ਨੇ ਚੱਕੀ ਦੇ ਪੁੜ ਜਿੱਡੇ ਦੋ ਵੱਡੇ ਪਰੌਂਠੇ ਲਿਆਂਦੇ, ਜਿਹਦੇ ਵਿੱਚੋਂ ਘਿਓ ਵਗ ਵਗ ਕੇ ਥਾਲ ਵਿੱਚ ਰਲ ਰਿਹਾ ਸੀ। ਮੋਟੀਆਂ-ਮੋਟੀਆਂ ਸੇਵੀਆਂ ਦਾ ਇੱਕ ਵੱਡਾ ਡੋਂਗਾ ਭਰ ਲਿਆ ਤੇ ਇਹ ਵੇਖ ਜਿਸ ਉੱਤੇ ਵੱਡੀ ਸਾਰੀ ਤਹਿ ਸ਼ੱਕਰ ਦੀ ਵਿਛੀ ਹੋਈ ਸੀ। ਇਹ ਵੇਖ ਕੇ ਲੇਖਕ ਦਾ ਮਨ ਬੜਾ ਮਨ ਉਹਦਾ ਪਹਿਲਾਂ ਹੀ ਭਰਿਆ ਪਿਆ ਸੀ ਤੇ ਉਹਨੂੰ ਲੱਗਿਆ ਕਿ ਉਹ ਤਾਂ ਜੱਜ ਦੀ ਰੋਟੀ ਛੱਡ ਕੇ ਆਇਆ ਸੀ ਵੀ ਹਲਕੀ ਖਾਊਂਗਾ, ਇਹ ਤੇ ਉਸ ਤੋਂ ਵੀ ਭਾਰੀ ਮਿਲ ਗਈ। ਤੇ ਉਹ ਉਹਨੂੰ ਲੱਗਿਆ ਕਿ ਮੂਸਾ ਡਰਿਆ ਮੌਤ ਤੋਂ, ਅੱਗੇ ਮੌਤ ਖੜੀ। ਉਹਨੇ ਭੂਆ ਨੂੰ ਬਹੁਤ ਕਿਹਾ ਕਿ ਉਸਨੇ ਇੰਨੀ ਭਾਰੀ ਰੋਟੀ ਨਹੀਂ ਖਾਣੀ, ਪਰ ਭੂਆ ਨੂੰ ਸਿਦਕ ਨਾ ਆਇਆ। ਭੂਆ ਨੇ ਉਸਨੂੰ ਕਿਹਾ ਵੀ ਉਹ ਜ਼ਰੂਰ ਪਹਿਲੀ ਵਾਰ ਆਇਆ, ਉਸਨੂੰ ਏਦਾਂ ਨਹੀਂ ਜਾਣਾ ਚਾਹੀਦਾ, ਖਾ ਲੈ, ਹੌਲੇ ਹੌਲੇ ਫੁਲਕੇ ਆ, ਮਾਂ ਸਦਕੇ ਖਾ ਲਾ। ਤੇ ਭੂਆ ਤੇ ਭਤੀਜੇ ਦੇ ਰਿਸ਼ਤੇ ਦੀ ਭਾਵੁਕ ਪੇਸ਼ਕਾਰੀ ਕੀਤੀ ਹੈ। ਤੇ ਜਦੋਂ ਉਹਨੇ ਪਰੌਂਠੇ ਖਾ ਲਏ ਤੇ ਭੂਆ ਨੂੰ ਕਹਿੰਦਾ ਕਿ ਸੇਵੀਆਂ ਕੌਣ ਖਾਏਗਾ? ਤੇ ਭੂਆ ਕਹਿੰਦੀ, ਖਾ ਲੈ ਬੀਬਾ ਪੁੱਤ, ਸੇਵੀਆਂ ਦਾ ਕੀ ਹੈ, ਤੇ ਮੂੰਹ ਮਿੱਠਾ ਕਰਨ ਲਈ ਹੈ। ਕਹਿੰਦੀ, ਇਹ ਕੋਈ ਸ਼ਹਿਰ ਥੋੜ੍ਹੀ ਹੈ, ਤਾਂ ਪਿੰਡ ਹੈ, ਇੱਥੇ ਤਾਂ ਇਸ ਤਰ੍ਹਾਂ ਦੇ ਹੀ ਖਾਣੇ ਹੁੰਦੇ ਆ, ਸ਼ਹਿਰੀਂ ਵਸਦੇ ਦੇਵਤੇ ਤੇ ਬਾਹਰ ਵਸਦੇ ਪ੍ਰੇਤ। ਤੇ ਕਹਿੰਦੀ, ਜੇ ਤੇਰਾ ਫੁੱਫੜ ਜਿਉਂਦਾ ਹੁੰਦਾ ਤਾਂ ਤੈਨੂੰ ਸਾਗ ਲਿਆ ਕੇ ਦਿੰਦਾ। ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਭੂਆ ਆਪਣੇ ਭਤੀਜੇ ਦੇ ਨਾਲ ਪਿਆਰ ਤੇ ਅਪਣੱਤ ਜਤਾਉਂਦੀ ਹੈ। ਭੂਆ ਬਿਨਾਂ ਰੁਕਿਆਂ ਹੀ ਕਈ ਗੱਲਾਂ ਕਰਦੀ ਹੈ, ਪਰ ਜਿਹੜਾ ਭਤੀਜਾ ਹੈ ਉਸ ਦਾ ਧਿਆਨ ਖਾਣ ਦੇ ਖਾਣਾ ਕਿਸ ਤਰ੍ਹਾਂ ਹੈ ਜਾਂ ਖਾਣੇ ਤੋਂ ਮਨਾ ਕਿਵੇਂ ਕਰਨਾ, ਇਸੇ ਗੱਲ ਤੇ ਹੁੰਦਾ ਹੈ। ਤੇ ਦੋ ਚਾਰ ਬੁਰਕੀਆਂ ਉਹਨੇ ਲਈਆਂ ਸਨ ਕਿ ਉਹਦੀ ਜਿਹੜੀ ਭਰਜਾਈ ਆ ਹੋਰ ਸੇਵੀਆਂ ਦੇ ਉੱਤੇ ਘਿਓ ਪਾ ਜਾਂਦੀ ਹੈ, ਜਿਸ ਤੋਂ ਕਹਾਣੀਕਾਰ ਜਾਂ ਜਿਹੜਾ ਭਤੀਜਾ ਹੈ ਉਸਨੂੰ ਬਹੁਤ ਹੋਰ ਜ਼ਿਆਦਾ ਔਖਾ ਲੱਗਦਾ। ਕਹਿੰਦਾ, ਪਰੌਂਠੇ ਤਾਂ ਖੈਰ ਦੋ ਨਹੀਂ ਤਾਂ ਡੇਢ ਕੁ ਮੈਂ ਉਹਨੇ ਖਾਧੇ, ਪਰ ਸੇਵੀਆਂ ਦਾ ਕੀ ਕਰੇ? ਅਹ ਉਸਨੇ ਭੂਆ ਉਹਨੂੰ ਲੱਗਦਾ ਸੀ ਕਿ ਭੂਆ ਨੂੰ ਦਿਸਦਾ ਨਹੀਂ ਹੈ, ਤੇ ਇਸ ਕਰਕੇ ਉਹਨੇ ਸੋਚਿਆ ਇੱਕ ਪਾਸੇ ਸੁੱਟ ਦੇਵੇਗਾ। ਤੇ ਪਰ ਕਹਿੰਦਾ, ਕਮਬਖਤ ਭਰਜਾਈ ਕੀ ਕਰਦਾ, ਉਹ ਸਾਹਮਣੇ ਬੈਠੀ ਹੋਈ ਸੀ, ਟੋਕਰੇ ਵਰਗਾ ਮੂੰਹ ਲਡਾਈ ਮੇਰੇ ਲਾਗੇ ਪਲੱਥਾ ਮਾਰ ਕੇ ਬੈਠੀ ਸੀ। ਇਹਦਾ ਚਿੜੀ ਦੇ ਚੋਗੇ ਵਾਂਗ ਹੌਲੀ ਹੌਲੀ ਉਹ ਖਾਂਦਾ ਗਿਆ, ਪਰ ਉਸਦਾ ਮਨ ਹਾਲੇ ਵੀ ਜਿਹੜਾ ਸੀ ਕਰ ਨਹੀਂ ਰਿਹਾ ਸੀ ਕਿ ਉਹ ਖਾਵੇ। ਬਹੁਤ ਜ਼ਿਆਦਾ ਖਾਣ ਕਰਕੇ ਜਿਹੜਾ ਲੇਖਕ ਸੀ ਉਸਨੂੰ ਨੀਂਦ ਨਹੀਂ ਆ ਰਹੀ ਸੀ ਤੇ ਉਸਨੂੰ ਲੱਗਾ ਕਿ ਜਵੈਣ ਖਾਵਾਂ ਉੱਠ ਕੇ, ਪਰ ਉਸਨੇ ਵੇਖਿਆ ਕਿ ਘਰ 'ਚ ਭਰਜਾਈ ਆ, ਜੇਕਰ ਉਹ ਰਾਤ ਇਸ ਤਰ੍ਹਾਂ ਉੱਠਦਾ ਤੇ ਸ਼ਾਇਦ ਕੋਈ ਬੁਰਾ ਨਾ ਮਨਾਵੇ। ਇਸ ਕਰਕੇ ਉਹਨੇ ਇਹਨਾਂ ਇਹ ਜੇ ਸੋਚ ਹੀ ਰਿਹਾ ਸੀ ਕਿ ਭਰਜਾਈ ਇੱਕ ਦੁੱਧ ਦਾ ਛੰਨਾ ਲੈ ਆਈ ਤੇ ਉਹਨੂੰ ਦੁੱਧ ਦਾ ਛੰਨਾ ਵੇਖ ਕੇ ਉਹਦਾ ਮਨ ਹੋਰ ਭਰ ਗਿਆ ਕਿ ਉਹ ਤਾਂ ਨਹੀਂ ਖਾ ਸਕਦਾ ਤੇ ਛੰਨਾ ਨਹੀਂ ਪੀ ਸਕਦਾ, ਛੰਨਾ ਉਹਦੇ ਹੱਥ ਸੀ ਤੇ ਉਸਨੇ ਸੋਚਿਆ ਕਿ ਦੁੱਧ ਡੋਲ੍ਹ ਦੇਵੇਗਾ। ਤੇ ਇਸ ਵੇਲੇ ਜਦੋਂ ਹਨੇ ਇੱਕ ਦੋ ਚਾਰ ਘੁੱਟਾਂ ਉਹਨੇ ਦੁੱਧ ਪੀਤਾ ਤੇ ਦੁੱਧ ਤਾਂ ਬਹੁਤ ਜ਼ਿਆਦਾ ਵੱਡੇ ਛੰਨੇ ਸੀ ਤੇ ਖਤਮ ਹੀ ਨਹੀਂ ਹੋ ਰਿਹਾ ਸੀ। ਤੇ ਉਸਨੇ ਸੋਚਿਆ ਕਿ ਛੰਨਾ ਜਿਹੜਾ ਹੈ ਉਹ ਉਸਨੇ ਡੋਲ੍ਹਣ ਦੀ ਕੋਸ਼ਿਸ਼ ਕੀਤੀ, ਤੇ ਜਦੋਂ ਉਹ ਡੁੱਲ ਗਿਆ ਤਾਂ ਉਸ ਉਸੇ ਵੇਲੇ ਉਸਨੇ ਕਿਹਾ ਕਿ ਹੁਣ ਉਹਦਾ ਸ਼ਾਇਦ ਛੁਟਕਾਰਾ ਹੋ ਜਾਏਗਾ। ਪਰ ਭੂਆ ਨੇ ਬੜੇ ਪਿਆਰ ਨਾਲ ਕਿਹਾ, ਕਹਿੰਦੀ ਕਿ ਸਵੇਰ ਦਾ ਭੁੱਖਣ ਭਾਣਾ ਮੁੰਡਾ ਹੈ ਤੇ ਬੜਾ ਮੈਂ ਸੁੱਖਾਂ ਸੁੱਖ ਸੁੱਖ ਕੇ ਲਿਆ ਸੀਗਾ, ਇਹ ਭੁੱਖਾ ਨਹੀਂ ਮੇਰੇ ਘਰੋਂ ਜਾਣਾ ਚਾਹੀਦਾ, ਜੇਕਰ ਦੁੱਧ ਡੁੱਲ ਗਿਆ ਤੇ ਜਾ ਦੂਜਿਆਂ ਦੇ ਘਰੋਂ ਮੰਗ ਲਿਆ ਹੋਰ। ਤਾਂ ਇਸ ਤਰ੍ਹਾਂ ਛੋਟੀਆਂ-ਛੋਟੀਆਂ ਗੱਲਾਂ ਦੇ ਨਾਲ ਲੇਖਕ ਨੇ ਦੱਸਿਆ ਕਿ ਭੂਆ ਭਤੀਜੇ ਦੇ ਪਿਆਰ ਵਿੱਚ ਭਾਵੁਕ ਹੋ ਕੇ ਉਸਦੀ ਸਰੀਰਕ ਤੇ ਮਾਨਸਿਕ ਸਥਿਤੀ ਸਮਝਣ ਤੋਂ ਅਸਮਰੱਥ ਹੈ। ਉਹ ਇਹ ਨਹੀਂ ਸੋਚ ਰਹੀ ਕਿ ਉਸ ਮੁੰਡੇ ਨੇ ਬਹੁਤ ਖਾ ਲਿਆ ਆ ਤੇ ਹੁਣ ਉਸ ਕੋਲ ਨਹੀਂ ਖਾਧਾ ਜਾਣਾ, ਤੇ ਸਗੋਂ ਉਸਨੂੰ ਅਹ ਹੋਰ ਖਵਾ ਖਵਾ ਕੇ ਆਪਣੀ ਪਿਆਰ ਜ਼ਾਹਰ ਕਰਨਾ ਚਾਹੁੰਦੀ ਹੈ। ਤਾਂ ਭੂਆ ਬੋਲਦੀ, ਭੂਆ ਆਪਣਾ ਹੁਣ ਜੀਵਨ ਦਾ ਪਿਛਲਾ ਹਿੱਸਾ ਦੱਸਦੀ ਗਈ ਕਿ ਕਿਸ ਤਰ੍ਹਾਂ ਉਹ ਕਿੰਨੀਆਂ ਸੁੱਖਣਾ ਨਾਲ ਮਿਲਿਆ ਸੀ, ਕਿ ਉਹਦੇ ਭਰਾ ਨੂੰ ਵਿਆਹੇ ਨੂੰ ਵਰ੍ਹਾ ਵੀ ਨਹੀਂ ਸੀ ਬੀਤਿਆ, ਤੇ ਉਸਦੇ ਘਰ ਦੇ ਵਿੱਚ ਕਿਸ ਤਰ੍ਹਾਂ ਕਿ ਕਿੰਨੀ ਮੁਸ਼ਕਲ ਨਾਲ ਉਸਨੇ ਇਸ ਆਪਣੇ ਭਤੀਜੇ ਨੂੰ ਕਈ ਸਾਲਾਂ ਬਾਅਦ ਪ੍ਰਾਪਤ ਕੀਤਾ ਸੀ। ਜੇ ਥੋੜ੍ਹੀ ਜਿਹੀ ਇਸ ਕਹਾਣੀ ਦੀ ਤਹਿ 'ਚ ਜਾਈਏ, ਤੁਸੀਂ ਉਸ ਦੀ ਕਹਾਣੀ ਦੀ ਰੀਡਿੰਗ ਲੈ ਸਕਦੇ ਹੋ, ਮੈਂ ਤਾਂ ਕੁਝ ਖਾਸ-ਖਾਸ ਨੁਕਤਿਆਂ ਵੱਲ ਹੀ ਧਿਆਨ ਦੇਵਾਂਗੀ ਦਵਾਵਾਂਗੀ। ਤੇ ਇਹ ਭੂਆ ਉਸਦਾ ਮੂੰਹ ਚੁੰਮਦੀ ਹੈ ਕਿ ਉਸਨੇ ਉਸਨੂੰ ਬਾਹਰ ਕਿੱਥੇ-ਕਿੱਥੇ ਜਾ ਕੇ ਝੋਲੀਆਂ ਅੱਡ ਕੇ ਫੀਰਾਂ ਫਕੀਰਾਂ ਤੋਂ ਆਪਣਾ ਭਤੀਜਾ ਲਿਆ ਸੀ। ਲੇਖਕ ਦੇ ਕੰਨਾਂ ਵਿੱਚ ਭੂਆ ਦੀਆਂ ਗੱਲਾਂ ਗੱਲਾਂ ਵੱਲ ਧਿਆਨ ਸੀ ਲੇਖਕ ਦਾ, ਪਰ ਉਹਦਾ ਧਿਆਨ ਬੂਹੇ ਵੱਲ ਸੀ ਵੀ ਹੁਣ ਕਿਧਰੇ ਉਸਦੀ ਭਰਜਾਈ ਕੁਛ ਖਾਣ ਲਈ ਨਾ ਲੈ ਕੇ ਆ ਜਾਵੇ। ਪਰ ਜਦੋਂ ਉਸਨੇ ਵੇਖਿਆ ਕਿ ਦੁੱਧ, ਉਹ ਦੁੱਧ ਜਿਹੜਾ ਡੁੱਲ ਗਿਆ ਸੀ ਉਹਦੀ ਜਗ੍ਹਾ ਤੇ ਜੋ ਦੁੱਧ ਲੈਣ ਗਈ ਸੀ, ਜਦੋਂ ਵਾਪਸ ਆਈ ਤੇ ਉਸਨੇ ਵੇਖਿਆ ਕਿ ਉਹਦੇ ਹੱਥ ਵਿੱਚ ਕੁਝ ਨਹੀਂ ਹੈ, ਤੇ ਉਹਨੇ ਆ ਕੇ ਦੱਸਿਆ ਕਿ ਉਹ ਜਿਸ ਦੇ ਘਰ ਦੁੱਧ ਲੈਣ ਗਈ ਸੀ ਉੱਧਰ ਦੁੱਧ ਨਹੀਂ ਮਿਲਿਆ ਤੇ ਕੋਈ। ਤਾਂ ਇਸ ਤਰ੍ਹਾਂ ਭੂਆ ਨੂੰ ਇਹ ਵੇਖ ਕੇ ਲੱਗਿਆ ਕਿ ਕਾਕਾ ਭੁੱਖਾ ਹੀ ਸੋਏਗਾ ਹੁਣ, ਹਾਏ ਮਾਂ ਸਦਕੇ ਕਿ ਹਰ ਮਾਣ ਪਿਆ ਲੱਗਦਾ ਮੈਨੂੰ। ਮਤਲਬ ਕਹਿਣ ਦਾ ਭਾਵ ਕਿ ਘਰ ਦੇ ਵਿੱਚ ਜਦੋਂ ਲਾ ਲਾ ਰਾਤ ਨੂੰ ਪੀਣ ਵੇਲੇ ਦੁੱਧ ਨਹੀਂ ਹੈਗਾ ਸੀ, ਜਾਂ ਲੇਖਕ ਨੇ ਦੁੱਧ ਡੋਲ੍ਹ ਲਿਆ ਪਹਿਲਾਂ ਕਿ ਉਹ ਦੁੱਧ ਤੋਂ ਬਚ ਜਾਏਗਾ, ਤਾਂ ਜਦੋਂ ਭੂਆ ਨੂੰ ਨੇ ਗੁਆਂਢੀਆਂ ਦੁੱਧ ਮੰਗਾਇਆ ਪਰ ਨਹੀਂ ਮਿਲਿਆ, ਤਾਂ ਲੇਖਕ ਨੂੰ ਇੰਝ ਲੱਗਿਆ ਕਿ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦ ਅਜਾਬੋਂ ਛੁੱਟੀ, ਭਾਵ ਉਸਨੂੰ ਹੁਣ ਹੋਰ ਕੁਝ ਨਹੀਂ ਖਾਣਾ ਪਵੇਗਾ। ਇਸ ਤਰ੍ਹਾਂ ਇਸ ਕਹਾਣੀ ਵਿੱਚ ਛੋਟੀਆਂ-ਛੋਟੀਆਂ ਜਿਹੜੀਆਂ ਵੇਰਵੇ ਨੇ ਉਹ ਬਹੁਤ ਪ੍ਰਭਾਵਸ਼ਾਲੀ ਨੇ, ਕਿਉਂਕਿ ਕਹਾਣੀਕਾਰ ਨੇ ਪੇਂਡੂ ਲੋਕਾਂ ਦੇ ਵਿੱਚ ਜੋ ਲੋਕ ਵਿਸ਼ਵਾਸ ਨੇ ਉਹਦੀ ਗੱਲ ਵੀ ਕੀਤੀ ਹੈ ਕਿ ਕਿਸ ਤਰ੍ਹਾਂ ਇੱਕ ਪੁੱਤਰ ਦੀ ਪ੍ਰਾਪਤੀ ਵਾਸਤੇ ਜਾਂ ਭਤੀਜੇ ਦੀ ਪ੍ਰਾਪਤੀ ਵਾਸਤੇ ਭੂਆ ਨੂੰ ਵੀ ਯਾਦ ਆਉਂਦਾ ਕਿ ਦਰ ਦਰ ਤੇ ਕਿਵੇਂ ਉਹ ਗਈ ਸੀ, ਮੱਥੇ ਟੇਕੇ ਸੀ, ਲੋਕ ਵਿਸ਼ਵਾਸ ਹੈ। ਇਸ ਤੋਂ ਇਲਾਵਾ ਭੂਆ ਭਤੀਜੇ ਦੇ ਆਪਸੀ ਪਿਆਰ ਦਾ ਪ੍ਰਗਟਾਵਾ ਹੈ ਕਿ ਖਾਸ ਕਰਕੇ ਪ੍ਰਾਹੁਣਾਚਾਰੀ ਦਾ ਇਹਦੇ ਵਿੱਚ ਲੇਖਕ ਨੇ ਪ੍ਰਗਟਾਵਾ ਕੀਤਾ। ਇਹ ਕਹਾਣੀ ਸਾਡੇ ਪੁਰਾਣੇ ਪੰਜਾਬੀ ਸੱਭਿਆਚਾਰ ਦਾ ਮੂੰਹ ਬੋਲਦਾ ਚਿੱਤਰਨ ਹੈ, ਜਿਸ ਦੇ ਵਿੱਚ ਲੇਖਕ ਨੇ ਰਿਸ਼ਤਿਆਂ ਦੀ ਆਪਸੀ ਖਿੱਚ ਤੇ ਪ੍ਰੇਮ ਪਿਆਰ ਦਾ ਜ਼ਿਕਰ ਕੀਤਾ ਹੈ।